ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਇਸ ਵੇਲੇ ਮੌਜੂਦ ਹਾਂ ਨੈਸ਼ਨਲ ਹਾਈਵੇ ਇੱਕ ਦੇ ਉੱਪਰ। ਪਹਿਲਾਂ ਤਸਵੀਰਾਂ ਮੈਂ ਦਿਖਾ ਦਿੰਦਾ, ਤਸਵੀਰਾਂ ਦੇਖ ਸਕਦੇ ਹੋ, ਪੰਜਾਬ ਰੋਡਵੇਜ਼ ਦੀਆਂ ਬੱਸਾਂ ਨੇ ਇਸ ਵੇਲੇ ਨੈਸ਼ਨਲ ਹਾਈਵੇ ਪੂਰੀ ਤਰ੍ਹਾਂ ਨਾਲ ਬੰਦ ਕੀਤਾ ਹੋਇਆ ਹੈ। ਕਾਰਨ ਕੀ ਹੈ ਕਿ ਅੰਦਰ ਇੱਕ ਆਪਣੇ ਆਪ ਨੂੰ ਜੋ ਪੁਲਿਸ ਮੁਲਾਜ਼ਮ ਦੱਸ ਰਿਹਾ ਹੈ, ਉਸਨੇ ਧੱਕਾ ਮੁੱਕੀ ਕੀਤੀ ਹੈ। ਜੋ ਬੱਸ ਦੇ ਵਿੱਚ ਸਵਾਰ ਲੋਕ ਹੈ ਉਹ ਦੱਸ ਰਹੇ ਨੇ, ਬੱਸ ਦਾ ਕੰਡਕਟਰ ਜਿਹੜਾ ਉਹ ਦੱਸ ਰਿਹਾ। ਬਾਕੀ ਪੁਸ਼ਟੀ ਕਰਦੇ ਆ ਕੀ ਕਾਰਨ ਹੈਗਾ। ਭਾਈ ਸਾਹਿਬ, ਕੀ ਨਾਮ ਕੀ ਤੁਹਾਡਾ? ਕੀ ਕੰਡਕਟਰ ਕੰਡਕਟਰ ਸਾਹਿਬ ਤੁਸੀਂ ਹੋ?
ਆ ਰਿਹਾ ਜੀ ਕੰਡਕਟਰ ਬਾਈ।
ਕੀ ਨਾਮ ਆਪਣਾ ਭਾਜੀ?
ਮੇਰਾ ਨਾਮ ਸ਼ਰਨਪਾਲ ਸਿੰਘ ਹੈ ਜੀ।
ਕੀ ਕਾਰਨ ਕੀ ਹੈ, ਬੱਸ ਕਿਉਂ ਰੋਕੀ ਹਾਈਵੇ ਦੇ ਵਿੱਚ?
ਕਾਰਨ ਭਾਜੀ ਇਹ I card ਆ, ਮੈਨੂੰ ਇਹਨਾਂ ਨੇ ਪਟਿਆਲੇ ਜਾਣਾ ਵਾ। I card ਤੇ ਨਾ ਕੋਈ ਇਸ਼ੂ ਡੇਟ ਆ, ਨਾ ਐਕਸਪਾਇਰ ਡੇਟ ਆ, ਨਾ ਇਹਦੇ ਤੇ ਸਾਈਨ ਆ ਅਫਸਰ ਦੇ।
ਹੂੰ ਬਿਲਕੁਲ ਦੇਖ ਰਿਹਾ ਮੈਂ।
ਚੈੱਕ ਕਰੋ ਤੁਸੀਂ ਕੈਮਰਾ। ਹਾਂਜੀ ਹਾਂਜੀ। ਤੇ ਮੈਂ ਉਹਨਾਂ ਨੂੰ ਇੰਨੀ ਗੱਲ ਕਹੀ, ਮੈਂ ਕਿਹਾ ਜੇ I card ਤੁਸੀਂ ਟਿਕਟ ਤੇ ਸਫ਼ਰ ਕਰਨਾ ਵਾ ਤੇ I card ਨਵਾਂ ਬਣਾ ਲਓ।
ਠੀਕ ਹੈ, ਤੇ ਕੀ ਕਹੇ ਉਹਨਾਂ ਦਾ ਕੀ ਜਵਾਬ ਆਇਆ?
ਉਦੋਂ ਉਦੋਂ ਵੀ ਮਿਸਬਹਾਲ ਮਿਸਬਿਹੇਵ ਕੀਤਾ ਮੇਰੇ ਨਾਲ ਵੀ ਹਾਂ ਮੈਂ ਤੇ ਇਦਾਂ ਹੀ ਕਰੂੰਗਾ, ਇਦਾਂ ਹੀ ਇਸੇ I card ਤੇ ਜਾਊਂਗਾ ਮੈਂ ਤੇ।
ਹਾਂ, ਧੱਕਾ ਮੁੱਕੀ ਵੀ ਕੀਤੀ ਤੁਹਾਡੇ ਨਾਲ?
ਬਾਅਦ ਵਿੱਚ ਮੈਂ ਇੰਨੀ ਗੱਲ ਕਹਿ ਕੇ I card ਫੜਿਆ, ਮੈਂ ਕਿਹਾ ਬਾਅਦ ਚ ਵੈਰੀਫਾਈ ਕਰਦੇ ਆ I card ਨੂੰ। ਮੈਂ ਜਾ ਕੇ ਟਿਕਟਾਂ ਕੱਟਣ ਲੱਗ ਪਿਆ, ਇਹਨਾਂ ਅੱਗੇ ਆ ਕੇ ਮੈਨੂੰ ਟਿਕਟਾਂ ਕੱਢਦੇ ਨੂੰ ਧੱਕਾ ਮਾਰਿਆ।
ਤਾਂ ਬਿਲਕੁਲ ਇੱਕ I card ਜਿਹੜਾ ਇਹਨਾਂ ਕੋਲੋਂ ਮਿਲਿਆ ਹੈਗਾ, ਜੋ ਕੰਡਕਟਰ ਸਾਹਿਬ ਨੇ ਸਾਨੂੰ ਦਿੱਤਾ ਹੈਗਾ, ਗੁਰਿੰਦਰ ਗੁਰਵਿੰਦਰ ਸਿੰਘ ਨਾਮ ਹੈਗਾ ਉਹਦਾ। ਆਹ ਗੁਰਵਿੰਦਰ ਸਿੰਘ ਦਾ I card ਹੈ। ਇਹ ਭਾਈ ਸਾਹਿਬ ਨਾਲ ਹੈਗੇ ਸਾਡੇ ਗੁਰਵਿੰਦਰ ਸਿੰਘ ਵੀ। ਗੁਰਵਿੰਦਰ ਸਿੰਘ, ਕੀ ਮਾਮਲਾ, ਕੀ ਗੱਲ ਕੀ ਹੋਈ ਹੈ?
ਅਸੀਂ ਇਸ ਜਿਹੜੇ ਰੂਟ ਤੇ ਮੈਨੂੰ ਦੋ ਸਾਲ ਹੋ ਗਏ ਤਕਰੀਬਨ ਚੱਲਦੇ ਨੂੰ, ਸੇਮ I card ਚੱਲਦਾ, ਡੇਲੀ ਚੱਲਦਾ ਏ।
ਹੂੰ ਅੱਛਾ,
ਇਹਨਾਂ ਨੇ ਮੈਨੂੰ ਪੁੱਛਿਆ ਵੀ ਤੁਹਾਡੇ I card ਦੇ ਬੈਕ ਸਾਈਡ ਕਿਉਂ ਨਹੀਂ?
ਹਾਂ
ਮੈਂ ਕਿਹਾ ਵੀ ਆਲ ਦੀ ਜਿਹੜੀ ਮੈਂਸ਼ਨ, ਸਭ ਕੁਝ ਮੈਂਸ਼ਨ ਅੱਗੇ ਕੀਤਾ ਹੋਇਆ, ਮੇਰਾ ਬੈਲਟ ਨੰਬਰ, ਮੇਰਾ ਨਾਮ, ਐਸਪੀ ਸਾਹਿਬ ਦੇ ਸਾਈਨ, ਸਭ ਕੁਝ ਬਕਾਇਦਾ, ਮੇਰਾ ਐਡਰੈਸ, ਮਾਰਕ ਚਿੰਨ, ਸਭ ਕੁਝ ਸਾਈਨ ਹੋਏ ਹੋਏ ਨੇ, ਮੇਰੇ ਸਾਈਨ ਹੋਏ, ਸਭ ਦੇ ਸਾਈਨ ਹੋਏ ਹੋਏ ਨੇ ਓਰੀਜਨਲ।
ਹਾਂ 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 ਹੂੰ ਹੂੰ
ਇਹ ਕਹਿੰਦੇ ਤੇਰਾ ਡੁਪਲੀਕੇਟ ਆ। ਇਹ ਮੈਂ ਇਹਨੂੰ ਕਿਹਾ ਵੀ ਜੀ ਡੁਪਲੀਕੇਟ ਹੈਗਾ ਏ ਤਾਂ ਤੁਸੀਂ ਥਾਣੇ ਚੱਲੋ ਜਾਂ ਕਿਤੇ ਵੀ ਜਿੱਥੇ ਅਥਾਰਟੀ ਕਲੀਅਰ ਕਰਾਉਣਾ ਏ।
ਪਰ ਇਹਨਾਂ ਦਾ ਕਹਿਣਾ ਵੀ ਮੇਰੇ ਨਾਲ ਧੱਕਾ ਮੁੱਕੀ ਕੀਤੀ ਕੰਡਕਟਰ ਸਾਹਿਬ।
ਨਹੀਂ ਨਹੀਂ, ਇਹ ਲਾ- ਮੈਂ ਲਾਸਟ ਸੀਟ ਤੇ ਬੈਠਾ ਹਾਂ, ਲਾਸਟ ਸੀਟ ਤੋਂ ਚੱਲਦੇ ਚੱਲਦੇ ਅੱਗੇ ਚੱਲ ਗਏ। ਮੈਨੂੰ ਮੈਂ ਆਪਣੇ ਕੰਟਰੋਲ ਤੇ ਫੋਨ ਕੀਤਾ, ਉਹ ਕਹਿੰਦੇ ਵੀ ਇਹ ਗਵਰਨਮੈਂਟ ਪ੍ਰਾਪਰਟੀ ਆ, ਇਹਨੂੰ ਕੋਈ ਨਹੀਂ ਲੈ ਸਕਦਾ, ਨਹੀਂ ਲੈ ਸਕਦਾ।
ਹਾਂ ਹਾਂ ਬਿਲਕੁਲ, ਹਾਂ ਹਾਂ ਹਾਂ। I card ਕੋਈ ਵੀ I card ਕੋਈ ਵੀ ਹੋਵੇ।
ਜੇ ਇਹਨੇ ਲਿਆ, ਜੇ ਇਹਨੇ ਜੇ ਇਹਨੇ ਲਿਆ, ਜੇ ਇਹਨੇ ਲਿਆ, ਜੇ ਇਹਨੇ ਲਿਆ ਏ, ਕੰਡਕਟਰ ਸਾਹਿਬ ਨੇ ਲਿਆ ਏ, ਤਾਂ ਇਹ ਜਾ ਕੇ ਥਾਣੇ ਜਾਂ ਕਿਤੇ ਵੀ ਜਿਹੜੀ ਅਥਾਰਟੀ ਉੱਥੋਂ ਚੈੱਕ ਕਰਵਾਵੇ। ਜੇ ਇਹ ਰੋਂਗ ਹੁੰਦਾ ਹੈ ਤਾਂ ਮੇਰੇ ਤੇ ਐਫ ਆਈ ਆਰ ਦੇਵੇ, that's all. ਤੇ ਮੈਨੂੰ ਕੰਟਰੋਲ ਕਹਿੰਦੇ ਵੀ ਜਿਹੜੇ ਕੰਡਕਟਰ ਤੇਰਾ ਨੰਬਰ ਲਿਆ ਏ ਉਹਦਾ I card ਲੈ ਲਾ। ਮੈਨੂੰ ਜਾ ਕੇ ਕਿਹਾ ਸਰ, ਪਿੱਛੋਂ ਆ ਕੇ ਕਿਹਾ ਸਰ ਮੈਨੂੰ I card ਦੇ ਦਿਓ। ਮੈਨੂੰ ਇਹਨਾਂ ਨੇ ਕੂਹਣੀ ਮਾਰੀ, ਕਹਿੰਦੇ ਪਿੱਛੇ ਬਹਿ ਜਾ ਕੇ। ਜਦ ਇਹਨੇ ਮੇਰਾ I card ਮੈਂ ਇਹਨੂੰ ਬੜੀ ਰਿਸਪੈਕਟਲੀ ਦਿੱਤਾ, ਤਾਂ ਇਹ ਆਪਣਾ I card ਕਿਉਂ ਨਹੀਂ ਸ਼ੋਅ ਕਰ ਰਹੇ ਮੈਨੂੰ, ਹਨਾ?
ਬਿਲਕੁਲ।
ਇਹਨਾਂ ਨੇ ਇਹ ਕਰਦੇ ਮੈਨੂੰ ਪਿੱਛੇ ਧੱਕਾ ਮਾਰਿਆ। ਤਾਂ ਧੱਕਾ ਕੌਣ ਮਾਰਨ ਵਾਲੇ ਹੁੰਦੇ ਨੇ?
ਹੁਣ ਦੇਖੋ, ਤੁਹਾਡੇ ਦੋ ਜਣਿਆਂ ਦੀ ਬਹਿਸਬਾਜ਼ੀ ਹੈਗੀ ਆ, ਇਹਨਾਂ ਦਾ ਇਹ ਦੇਖੋ ਕਿੰਨੇ ਕਿੰਨੇ ਲੋਕ ਖਰਾਬ ਹੋ ਰਹੇ, ਇੱਕ ਦੇਖ ਚੀਜ਼ ਦੇਖੋ ਨਾ।
ਹਾਂ, ਪਰ ਨਹੀਂ ਨਹੀਂ, ਇਹਨੂੰ ਇਹਨੂੰ ਸ਼ੋਅ ਕਰ ਦਿਓ, ਇਹਨੂੰ ਇਹਨੂੰ ਨਹੀਂ, ਮੈਂ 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 ਕਹਿਣਾ ਚਾਹੁੰਦਾ ਹਾਂ ਵੀ ਇਹਨੂੰ ਇਹਨੂੰ ਤੁਸੀਂ ਪਹਿਲਾਂ ਫਸਟ ਆਫ ਆਲ ਜਿਹੜੀ ਥਿੰਗਸ ਆ ਵੀ ਇਹਨੂੰ ਉਹ ਇਹਨੂੰ ਮਤਲਬ ਜਿਹੜਾ ਇਲੀਗਲ ਨਹੀਂਗਾ ਉਹਨੂੰ ਉਹ ਉਹ ਸ਼ੋਅ ਕਰ ਦੇਵੇ।
ਵੀ ਇਹ ਜਿਹੜਾ ਇਹ ਵੈਰੀ ਮਤਲਬ ਵੀ ਨਕਲੀ ਆ ਜਾਂ ਕੁਝ ਵੀ, ਇਹਨੂੰ ਸ਼ੋਅ ਕਰ ਦੇਵੇ, ਇਹਨੂੰ ਪ੍ਰੂਫ ਕਰ ਦੇਵੇ। ਕਿਤੇ ਥਾਣੇ ਚੱਲੇ, ਕਿੱਥੇ ਜਾਣਾ, ਜਿੱਥੇ ਜਿੱਥੇ ਜਾਣਾ, ਜਿੱਥੇ ਜਾਣਾ ਡਿਪਾਰਟਮੈਂਟ, ਜਿੱਥੇ ਵੀ ਜਾਣਾ, ਉੱਥੇ ਸ਼ੋਅ ਕਰ ਦੇਵੇ ਮੇਰੇ ਤੇ। ਜੇ ਮੇਰੀ ਗਲਤ ਆ, ਐਫ ਆਈ ਆਰ ਕਰੇ। ਤੇ ਇਹਨੇ ਮੇਰਾ I card ਲਿਆ, ਇਹ ਗਵਰਨਮੈਂਟ ਪ੍ਰਾਪਰਟੀ ਕਿੱਦਾਂ ਲੈ ਸਕਦਾ ਹੈ?
ਨਹੀਂ, I card ਕੋਈ ਵੀ ਉਹਨੂੰ ਨਹੀਂ ਲੈ ਸਕਦਾ, ਕੋਈ ਨਹੀਂ ਲੈ ਸਕਦਾ।
ਪਰ ਹਾਂ, ਨਹੀਂ ਲੈ ਸਕਦਾ, ਨਹੀਂ ਲੈ ਸਕਦਾ। ਫਿਰ ਮੈਂ ਵੀ ਆਨ ਮੈਂ ਵੀ ਔਨ ਡਿਊਟੀ, ਫਿਰ ਮੈਂ ਵੀ ਔਨ ਡਿਊਟੀ ਦੋ ਸਾਲ ਹੋ ਗਏ।
ਔਨ ਡਿਊਟੀ ਆ ਉਹ,
ਫਿਰ ਮੈਂ ਨਹੀਂ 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 ਮੈਂ ਚੈੱਕ ਕਰਾਇਆ, ਉਹਨੇ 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 ਚੈੱਕ ਉਹਨੇ ਚੈੱਕ ਕਰਵਾਇਆ, ਉਹਨੇ ਚੈੱਕ ਕਰਵਾਇਆ।
ਮੈਂ ਟਿਕਟਾਂ
ਦੋ ਵਾਰ ਮੈਂ ਚੈੱਕ ਕਰਾਇਆ। ਪਹਿਲਾਂ ਦਿੱਤਾ ਇਹਨਾਂ ਨੇ, ਚੈੱਕ ਕਰਕੇ ਵਾਪਸ ਕਰਤਾ। ਉਹ ਤੋਂ ਬਾਅਦ ਦੂਜੀ ਵਾਰ ਇਹਨੇ ਵਾਪਸ ਲਿਆ, ਮੈਂ ਦੂਜੀ ਵਾਰ ਕੱਢ ਕੇ ਦਿੱਤਾ ਇਹਨਾਂ ਨੂੰ, ਦੂਜੀ ਵਾਰ ਕੱਢ ਕੇ ਦਿੱਤਾ। ਉਹ ਨਹੀਂ ਨਹੀਂ, ਦੂਜੀ ਵਾਰ ਕੱਢ ਕੇ ਦੂਜੀ ਵਾਰ ਕੱਢ ਕੇ ਤਾਂ ਇਹ ਕਹਿੰਦੇ ਲੈ ਲਈ ਹੁਣ ਮੇਰੇ ਕੋਲੋਂ। ਮੈਨੂੰ ਮੈਨੂੰ ਚੈਲੰਜ ਕਰਕੇ ਜੇਬ ਚ ਪਾ ਕੇ ਮੇਰੇ ਤੋਂ ਲੈ ਲਈ।
ਚਲੋ ਚਲੋ ਚਲੋ, ਦੇਖੋ ਦੇਖੋ ਮੈਂ ਇੱਕ ਇੱਕ ਗੱਲ ਆਪਾਂ ਇੱਥੇ ਮੈਂ DainikSavera ਦਾ ਅਸੀਂ ਰਿਪਰੈਜ਼ੈਂਟਿੰਗ ਕਰਦੇ ਹਾਂ DainikSavera ਨੂੰ, ਅਸੀਂ ਇੱਕ ਸੂਝਵਾਨ ਪੱਤਰਕਾਰ ਹੋਣ ਦੇ ਨਾਤੇ ਮੈਂ ਕਹਿੰਦਾ ਮੈਂ ਕਹਿੰਦਾ ਕਿਸੇ ਨਾ ਕਿਸੇ ਤਰੀਕੇ ਨਾਲ ਹੱਲ ਕਰੋ ਆਪਣੇ ਮਸਲੇ ਨੂੰ, ਤਾਂ ਕਿ ਜਿਹੜੀ ਆ ਖੱਜਲ ਖੁਆਰੀ ਲੋਕਾਂ ਦੀ ਹੋ ਰਹੀ ਉਹਨੂੰ ਆਪਾਂ ਕਵਰ ਕਰ ਸਕੀਏ।
ਚੈਲੰਜ ਕਰਕੇ, ਚੈਲੰਜ ਥੋੜੀ ਕਰੀ ਮੈਂ ਤੁਹਾਨੂੰ। ਨਹੀਂ, ਸਵਾਰੀ ਕੀ ਕਹਿ ਰਹੀ ਯਾਰ? ਕੋਈ ਗੱਲ ਨਹੀਂ, ਮੈਂ ਤਾਂ ਨਹੀਂ ਨਹੀਂ ਇਹਨਾਂ ਨੂੰ ਕੋਈ ਡਾਊਟ ਆ? ਨਹੀਂ, ਇਹਨਾਂ ਨੂੰ ਆ I card ਇਹਦੇ ਕੋਲ ਆ, ਇਹਦੇ ਹੁਣ ਵੀ ਇਹਦੇ ਕੋਲ ਆ, ਫੜ ਲਵੇ, ਕੋਈ ਚੱਕਰ ਨਹੀਂ। ਇਹਦੇ ਡਾਊਟ ਆ ਜੇ, ਹਾਂ ਡਾਊਟ ਆ ਤਾਂ ਸਾਈਨ, ਹਾਂ ਸਾਈਨ ਹੋਏ ਵੇ ਨੇ ਐਸਪੀ। ਆ ਦੇ ਆ ਦੇ, ਸੁਣੋ ਸੁਣੋ, ਇਸ਼ੂ ਡੇਟ, ਐਕਸਪਾਇਰੀ ਡੇਟ ਹੁੰਦੀ ਨਹੀਂ, ਐਕਸਪਾਇਰੀ ਡੇਟ ਨਹੀਂ ਹੁੰਦੀ।
ਹਾਂਜੀ, ਐਕਸਪਾਇਰ ਡੇਟ, ਐਕਸਪਾਇਰ ਡੇਟ ਨਹੀਂ ਹੁੰਦੀ।
ਕਿਉਂ? ਜਦ ਤੱਕ ਮੇਰੀ ਜੌਬ ਰਹਿਣੀ ਆ, ਜਦ ਤੱਕ, ਕਿਉਂਕਿ ਕਿਉਂਕਿ ਮੈਂ ਹੌਲਦਾਰ ਬਣਨਾ ਹੈ, ਮੈਂ ਹੌਲਦਾਰ ਹੀ ਬਣਨਾ ਹੈ, ਮੈਂ ਸਬ ਇੰਸਪੈਕਟਰ ਬਣਨਾ ਹੈ, ਮੈंने ਅੱਗੇ ਕਰਨਾ, ਚਲੋ ਚੇਂਜ ਹੁੰਦਾ ਰਹੂਗਾ।
ਇਹਦੀ ਨਹੀਂ, ਇਹ ਤੇ ਐਕਸਪਾਇਰੀ ਡੇਟ
ਸਰਵਿਸ ਡੇਟ ਮੇਰੀ ਸਰਵਿਸ ਆ, ਉਹ ਸਰਵਿਸ ਬੁੱਕ ਚ ਰਹੂਗਾ।
ਸਵਾਰੀਆਂ ਸਾਈਨ ਲੈ ਲਈਆਂ।
ਹਾਂ, ਲੈ ਸਕਦੇ ਹਾਂ ਆਪਾਂ ਅ, ਬਿਲਕੁਲ। ਅੰਦਰ ਜਿਹੜੀਆਂ ਜਿੱਦਾਂ ਕੰਡਕਟਰ ਸਾਹਿਬ ਕਹਿ ਰਹੇ ਨੇ ਕਿ ਅ, ਸਵਾਰੀਆਂ ਨਾਲ ਵੀ ਗੱਲਬਾਤ ਕਰਨੀ ਆ ਕਿ ਉਹਨਾਂ ਨੂੰ ਕੀ ਇਸ ਅ, ਇਹਨਾਂ ਦੀ ਦੋਨਾਂ ਦੀ ਅ, ਲੜਾਈ ਦੇ ਵਿੱਚ ਉਹਨਾਂ ਨੂੰ ਕਿੰਨਾ ਕੁ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪਿਆ, ਅਸੀਂ ਉਹ ਵੀ ਜਾਣਕਾਰੀ ਹਾਸਲ ਕਰਾਂਗੇ। ਮਾਤਾ ਜੀ, ਮਾਤਾ ਜੀ, ਕੀ ਗੱਲ?
ਮਾਰਿਆ ਇੱਥੇ, ਮਾਰਿਆ ਸਾਡੇ ਸਾਰਿਆਂ ਦੇ ਸਾਹਮਣੇ ਮਾਰ।
ਕਿਹਨੂੰ ਮਾਰ ਕਿਹਨੇ ਕਿਹਨੇ ਮਾਰਿਆ?
ਉਹ ਜਿਹੜਾ ਪੁਲਿਸ ਗਿਆ ਆ, ਉਹਨਾਂ ਆਉਂਦਾ ਨੇ ਮਾਰਿਆ ਧੱਕਾ ਉਹਨੂੰ ਵਿਚਾਰੇ ਨੂੰ। ਆ ਮਾਰ ਕੇ ਤੁਹਾਨੂੰ ਉੱਥੇ ਵਾ- ਇੱਥੇ ਕ- ਇਕੱਠੇ ਹੋਣ ਲੱਗ ਪਏ, ਧੁੰਦੀਆਂ ਲੜਨ ਲੱਗ ਪਏ ਸੀ।
ਅੱਛਾ, ਲੜਨ ਲੱਗ ਪਏ। ਕਿੰਨਾ ਚਿਰ ਕਿੰਨਾ ਚਿਰ ਹੋ ਗਿਆ ਖੜਿਆਂ ਨੂੰ ਤੁਹਾਨੂੰ?
ਹਾਂ, ਮਾਰਿਆ ਉਹਨੇ। ਸਾਨੂੰ ਹੋ ਗਿਆ ਅੱਧਾ ਘੰਟਾ ਹੋ ਹੀ ਚੱਲਿਆ, ਅੱਧਾ ਘੰਟਾ ਹੋ ਚੱਲਿਆ ਵੀਰੇ ਖੜਿਆਂ ਨੂੰ।
ਤਾਂ ਬਿਲਕੁਲ ਖੱਜਲ ਖੁਆਰੀ ਦਾ ਸਾਹਮਣਾ ਸਵਾਰੀਆਂ ਨੂੰ ਕਰਨਾ ਪੈ ਰਿਹਾ। ਮੈਂ ਤਸਵੀਰਾਂ ਦਿਖਾ,
ਹੱਥ ਨਾ ਫੜੋ। ਉਹ ਮੇਰੀ ਗੱਲ,
ਦੇਖੋ, ਮਾਤਾ ਜੀ ਕਹਿ ਰਹੇ, ਮਾਤਾ ਜੀ ਕਹਿ ਰਹੇ ਨੇ, ਮਾਤਾ ਜੀ
ਨਹੀਂ ਨਹੀਂ, ਉੱਥੋਂ ਯਾਰ ਗਵਰਨਮੈਂਟ ਪ੍ਰਾਪਰਟੀ ਥੋੜੀ ਲੈ ਲਈ, ਗਵਰਨਮੈਂਟ ਪ੍ਰਾਪਰਟੀ।
ਧੱਕਾ ਨਾ ਮਾਰ, ਧੱਕਾ ਨਾ ਮਾਰ।
ਕੀ ਧੱਕਾ?
ਵਰਦੀ ਦਾ ਆ, ਸਾਨੂੰ ਆਪਣੀ ਵਰਦੀ ਦਾ ਮਾਣ ਆ।
ਉਹਨੇ ਧੱਕਾ ਮਾਰਿਆ ਮੈਨੂੰ, ਧੱਕਾ ਪਿੱਛੋਂ ਧੱਕਾ ਕਿਹਨੇ ਮਾਰਿਆ? ਧੱਕਾ ਉਹਨੇ ਮਾਰਿਆ ਮੈਨੂੰ, ਮੈਂ ਕੂਹਣੀ ਮਾਰੀ ਉਹਨੇ ਮੈਨੂੰ, ਕੂਹਣੀ ਮਾਰੀ।
ਬੱਚੇ, ਤੁਸੀਂ ਗਲਤ ਬੋਲ ਜੇ ਤੈਨੂੰ ਅਸੀਂ ਬੋਲੀ ਜਾਂਦੇ ਪੁੱਤਰ, ਨਾ ਕਰ ਪੁੱਤਰ, ਨਾ ਕਰ, ਤੁਸੀਂ ਉੱਥੋਂ ਉੱਠ ਕੇ ਆਏ।
ਮੈਂ ਪਿੱਛੋਂ ਚੱਲ ਕੇ ਆਇਆ, ਪਿੱਛੋਂ ਚੱਲ ਕੇ ਆਇਆ, ਮੈਂ ਪਿੱਛੋਂ ਚੱਲ ਕੇ ਆਇਆ ਲਾਸਟ।
ਹਾਂ।
ਦੇਖੋ
ਤੁਸੀਂ ਲੱਤ ਕਿਉਂ ਮਾਰੀ?
ਕਿਨਾ ਉਹਨੇ ਲੱਤ ਕਿਉਂ ਮਾਰੀ? ਮੈਂ ਲੱਤ ਨਹੀਂ, ਨਹੀਂ ਨਹੀਂ, ਆ ਕੂਹਣੀ ਕੂਹਣੀ ਮਾਰੀ ਆ, ਕੂਹਣੀ ਮਾਰੀ, ਦੇਖੋ ਕੂਹਣੀ ਮਾਰ,
ਉਹਨਾਂ ਨੇ ਉਹਨਾਂ ਨੇ ਪਹਿਲੇ ਕੋੜੀ ਦੱਸੀ ਵੀ ਅੱਗੇ ਮਾਰੀ ਨਹੀਂ, ਉਹਨਾਂ ਨੇ ਇਸ਼ਾਰਾ ਕੀਤਾ ਅੱਗੇ ਨਹੀਂ
ਮੈਂ ਇਸ ਤਰ੍ਹਾਂ ਰੋਕਿਆ,
ਕੂਹਣੀ ਮਾਰੀ।
ਆਣਾ।
ਮੈਂ ਰੋਕਿਆ।
ਫਿਰ ਮੈਂ ਤਾਂ ਕੋਈ ਮੈਂ ਫਿਰ ਕੂਹਣੀ ਕਿਉਂ ਮਾਰੀ?
ਫਿਰ ਤੁਸੀਂ ਲੱਤ ਕਿਉਂ ਮਾਰੀ?
ਕੂਹਣੀ ਕੂਹਣੀ ਮਾਰੀ ਨਾ। ਦੇਖੋ, ਆ ਦੇਖੋ, ਤੁਹਾਡੇ ਤੁਹਾਡੇ ਬਿਆਨ, ਤੁਹਾਡੇ ਬਿਆਨ ਨੇ।
ਨਹੀਂ ਨਹੀਂ, ਕੂਣੀ ਮਾਰੀ ਨਹੀਂ, ਕੂਣੀ ਇਸ ਤਰ੍ਹਾਂ ਕੀਤੀ ਸੀ ਵੀ ਅੱਗੇ ਨਾ ਆਓ, ਅੱਗੇ ਨਾ ਆਓ।
ਆ ਦੇਖੋ, ਐਲਬੋ ਐਲਬੋ, ਆ ਦੇ। ਨਾ ਨਾ, ਮੈਂ ਅੱਗੇ ਕਿਵੇਂ ਵਗ ਜੂੰਗਾ? ਮੈਂ ਬੱਸ ਚ ਬਾਹਰ ਨਿਕਲ ਜੂੰਗਾ, ਖੜੂੰਗਾ ਦੇਖੀ।
ਉਹਨੇ ਕਿਹਾ ਅੱਗੇ ਨਾ ਆਓ, ਤੁਸੀਂ ਲੱਤ ਮਾਰ ਕੇ ਕਿਹੜੀ ਕਿੱਦਾਂ ਹਿੰਮਤ ਪਈ ਨਾ ਲੱਤ ਮਾਰ ਕੇ।
ਉਹ ਕੂਹਣੀ ਮਾਰੀ, ਆ ਦੇਖ ਲਓ, ਐਲਬੋ ਲੈ ਲਓ, ਆ ਦੇਖੋ, ਯੂ
ਸਰ, ਇੱਕ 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 ਗਲਤ ਹੋ ਸਕਦਾ, ਦੋ ਗਲਤ ਹੋ, ਸਾਰੀ ਬੱਸ ਤੁਹਾਡੇ ਤੇ ਐਲੀਗੇਸ਼ਨ ਲਾ ਰਹੀ ਹੈ, ਸਾਰੀ ਬੱਸ ਤੁਹਾਡੇ ਤੇ ਐਲੀਗੇਸ਼ਨ ਲਾ ਰਹੀ ਹੈ।
ਮੇਰੇ ਕਿਉਂ ਕਿਉਂ ਲਾ ਯਾਰ ਇਹ ਕਿਉਂ ਇਹਨੇ ਜਾਣ ਮੈਂ
ਯਾਰ ਮੈਂ ਤਾਂ ਕਹਿ ਹੀ ਨਹੀਂ ਰਿਹਾ, ਮੈਂ ਤਾਂ ਕਹਿ ਹੀ ਨਹੀਂ ਰਿਹਾ ਕੁਝ ਵੀ। ਮਾਤਾ ਜੀ ਕਹਿ ਰਹੇ ਨੇ, ਇਧਰੋਂ ਬਜ਼ੁਰਗ ਕਹਿ ਰਹੇ ਨੇ।
ਮਾਤਾ ਮਾਤਾ ਦੇ ਨਾਲ ਬੈਠੇ ਨੇ, ਉਹ ਪਿੱਛੇ ਲੇਡੀ
ਮੈਂ ਕਿਹਾ ਮੈਂ ਕਿਹਾ ਬੇਟਾ ਰਹਿਣ ਦੇ, ਨਾ ਛੇੜ, ਨਾ ਇਦਾਂ ਜੇ ਕਰੀਦਾ, ਬਹਿ ਕੇ ਗੱਲ ਕਰ ਲਓ ਕੀ ਗੱਲ ਹੈਗੀ। ਤੇਰਾ I card ਹੀ ਆ, ਮਿਲ ਜਾਂਦਾ ਤੇਰਾ, ਅਸੀਂ ਕਹਿ ਦਿੰਦੇ, ਪਰ ਇਹਨੂੰ ਜ਼ੋਰ ਦੀ ਦੋ ਵਾਰੀ ਧੱਕਾ ਮਾਰਿਆ, ਧੱਕਾ ਮਾਰਿਆ ਦੋ।
ਉਹ ਸੁਣ ਲਾ, ਆ ਆ ਵੀਰ ਦਾ
ਅਸੀਂ ਹੋਰ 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 ਮੈਂ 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 ਗੱਲ ਕਰ ਲੈਣਾ, ਮੈਂ ਗੱਲ ਕਰ ਲੈਣਾ, ਮੈਂ ਗੱਲ ਕਰ ਲੈਣਾ।
ਆਓ ਗੱਲ ਕਰੋ, ਆਓ ਗੱਲ ਕਰੋ।
ਭਾਈ ਸਾਹਿਬ, ਤੁਸੀਂ ਦੇਖਿਆ ਕੀ ਗੱਲਬਾਤ ਹੋਈ ਸੀਗੀ?
ਬਾਈ ਦਾ ਪੈਰ ਇੱਥੇ ਉਲਝ ਗਿਆ ਤੇ ਉੱਥੇ ਜਾ ਕੇ ਮਿਸ ਅੰਡਰਸਟੈਂਡਿੰਗ ਹੋ ਗਈ, ਉਹਨਾਂ ਨੂੰ ਲੱਗਿਆ ਵੀ ਧੱਕਾ ਮਾਰਿਆ, ਬਟ ਇਹਨਾਂ ਧੱਕਾ ਨਹੀਂ ਮਾਰਿਆ ਜੀ। ਆਹ ਗੱਲ ਹੋਈ ਸੀ, ਪਰ ਉਹ ਫਿਰ ਆਪਸ ਚ ਉਹਨਾਂ ਦਾ
ਨਹੀਂ, ਤੁਹਾਡੀ ਸਲਵਾਰ 'ਚ ਫਸਿਆ ਸੀ ਪੈਰ ਮੇਰਾ?
ਨਹੀਂ, ਮੈਨੂੰ ਨਹੀਂ ਪਤਾ ਇੱਥੇ ਕਿਤੇ ਫਸਿਆ ਸੀ, ਪਰ ਇਹਨਾਂ ਨੇ ਲੱਤ ਵੀ ਇਸ਼ਾਰਾ ਕੀਤਾ ਸੀ।
ਚਲੋ ਚਲੋ, ਅਸੀਂ ਆਪਾਂ ਇੱਕ ਗੱਲ ਕਰ ਲੈਂਦੇ ਆ। ਤੁਸੀਂ ਜਿਹੜੀ ਮਾੜੀ ਮੋਟੀ ਅੰਡਰਸਟੈਂਡਿੰਗ ਹੋਈ ਹੈ, ਤੁਸੀਂ ਕਲੀਅਰ ਕਰ ਲਓ। ਦੇਖੋ, ਪਤਾ ਕੀ ਗੱਲ ਆ, ਕਿੰਨੀਆਂ ਸਵਾਰੀਆਂ ਖੱਜਲ ਖਰਾਬ ਹੋ ਰਹੀਆਂ, ਉਹਨਾਂ ਨੂੰ ਕਿਤੇ ਨਾ ਕਿਤੇ ਰਾਹਤ ਦਿੱਤੀ ਜਾਵੇ। ਤੁਸੀਂ ਵੀ ਪੰਜਾਬ ਪੰਜਾਬ ਸਰਕਾਰ ਦੇ ਗੌਰਮੈਂਟ ਮੁਲਾਜ਼ਮ ਹੈਗੇ, ਉਹ ਵੀ ਪੰਜਾਬ ਸਰਕਾਰ ਦੇ ਮੁਲਾਜ਼ਮ ਹੈ।
ਨਹੀਂ ਨਹੀਂ ਨਹੀਂ, ਮੈਂ ਤਾਂ ਮੈਂ ਤੁਹਾਨੂੰ ਕਲੀਅਰ ਕਿਹਾ, ਮੈਂ ਤੁਹਾਨੂੰ ਕਲੀਅਰ ਕਿਹਾ ਵੀ ਮੇਰਾ I card, ਮੇਰਾ I card ਉਹਨੂੰ ਉਹਨੂੰ ਵੈਰੀਫਾਈ ਕੀਤਾ ਜਾਵੇ, ਬਸ that's all. ਮੈਨੂੰ ਤੁਹਾਡਾ I card ਦੇ ਦਿਓ, ਬਸ ਉਹੀ ਗੱਲ ਕੀਤੀ ਮੈंने।
ਹਾਂ, ਬਸ ਉਹ ਗੱਲ ਖਤਮ ਹੋ ਗਈ। ਫਿਰ ਤੁਸੀਂ ਕਹੇ ਥਾਣੇ ਚਲੋ, ਬਾਕੀ ਸਵਾਰੀਆਂ ਕਿਉਂ ਥਾਣੇ ਜਾਣ?
ਉਹ ਫਿਰ ਥਾਣੇ ਥਾਣੇ ਜਾ।
ਬਾਕੀ ਸਵਾਰੀਆਂ ਦਾ ਕੀ ਮਤਲਬ?
ਤਾਂ ਬਿਲਕੁਲ ਇਸ ਵੇਲੇ ਜੋ ਬੱਸਾਂ ਜਿਹੜੀਆਂ ਹੈਗੀਆਂ, ਇੱਕ ਪੁਲਿਸ ਮੁਲਾਜ਼ਮ ਤੇ ਇੱਕ ਬੱਸ ਕੰਡਕਟਰ ਦੇ ਵਿੱਚ, ਤਾਂ ਬਿਲਕੁਲ ਇਸ ਵੇਲੇ ਪੁਲਿਸ ਮੁਲਾਜ਼ਮ ਤੇ ਬੱਸ ਕੰਡਕਟਰ ਦੀ ਆਪਸੀ ਸ਼ਸ਼ੋਪੰਜ ਜਿਹੜੀ ਆਪਸੀ ਉਹਨਾਂ ਦੀ ਬਹਿਸਬਾਜ਼ੀ ਹੋਈ ਸੀ, ਆਪਸੀ ਉਹਨਾਂ ਦਾ ਕਲੈਸ਼ ਹੋਇਆ ਸੀਗਾ, ਉਹਦੇ ਚੱਲਦੇ ਸਵਾਰੀਆਂ ਨੂੰ ਕਾਫੀ ਖੱਜਲ ਖੁਆਰ ਹੋਣਾ ਪੈ ਰਿਹਾ। ਜਿਹੜੇ ਰਾਹਗੀਰ ਹੈਗੇ ਨੇ, ਜੇ ਟਰੱਕਾਂ ਹੋਰ ਟਰੱਕ ਚੱਲ ਰਹੇ ਨੇ ਇਸ ਰੋਡ ਦੇ ਉੱਪਰ, ਨੈਸ਼ਨਲ ਹਾਈਵੇ ਇੱਕ ਦੇ ਉੱਤੇ, ਜਾਂ ਹੋਰ ਜਿਹੜੀਆਂ ਵਹੀਕਲ ਚੱਲ ਰਹੇ ਨੇ, ਉਹਨਾਂ ਨੂੰ ਖਾਸਾ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ। ਮੈਂ ਦੂਸਰੇ ਸਾਈਡ ਦੀਆਂ ਵੀ ਤਸਵੀਰਾਂ ਦਿਖਾਣੀਆਂ ਚਾਹਾਂਗਾ, ਕਿਉਂਕਿ ਇੱਕ ਦੋ ਜਾਣਿਆਂ ਦਾ ਕਰਕੇ ਕਿੰਨੇ ਲੋਕ ਜਿਹੜੇ ਇੱਥੇ ਖੱਜਲ ਖੁਆਰ ਹੁੰਦੇ ਹੋਏ ਨਜ਼ਰ ਆ ਰਹੇ ਨੇ। ਇਸ ਕਰਕੇ ਚਾਹੀਦਾ ਹੈ ਕਿ ਦੋਨੇ ਪੰਜਾਬ ਸਰਕਾਰ ਦੇ ਮੁਲਾਜ਼ਮ ਹੈਗੇ ਨੇ, ਦੋਨਾਂ ਨੂੰ ਆਪਸ ਦੇ ਵਿੱਚ ਇਹਨਾਂ ਲੋਕਾਂ ਦਾ ਧਿਆਨ ਰੱਖਦੇ ਹੋਏ ਆਪਸ 'ਚ ਸਲਾਹ ਕਰਕੇ ਇਹਨਾਂ ਨੂੰ ਕਿਤੇ ਨਾ ਕਿਤੇ ਰਾਹਤ ਦੇਣ ਦੀ ਲੋੜ ਹੈ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, dainiksavera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।